ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਤੰਦਰੁਸਤੀ, ਤਰੱਕੀ ਦੇਵੇ। ਤੇ ਆਪਾਂ ਤੁਹਾਡੇ ਨਾਲ ਉਹੀ ਗੱਲਾਂ ਕਰਦੇ ਹੁੰਦੇ ਹਾਂ ਜਿਹੜੀਆਂ ਕਿ ਜ਼ਿੰਦਗੀ 'ਚ ਵਾਪਰਦੀਆਂ, ਜਾਂ ਮੇਰੇ ਇਕੱਲੀ ਨਾਲ ਨਹੀਂ, ਹਰ ਇੱਕ ਨਾਲ ਹੀ ਵਾਪਰਦੀਆਂ। ਜੇ ਮੈਂ ਕਹਾਂ ਵੀ ਮੇਰੇ ਨਾਲ ਇਹ ਗੱਲਾਂ ਹੁੰਦੀਆਂ, ਨਹੀਂ ਨਹੀਂ, ਤੁਹਾਡੇ ਨਾਲ ਵੀ ਹੁੰਦੀਆਂ। ਬਹੁਤ ਮੇਰੇ ਵਰਗੇ ਹੋਣਗੇ ਭੈਣ ਭਰਾ ਜਿਹੜੇ ਕਾਫੀ ਮੁਸੀਬਤਾਂ 'ਚ ਟੱਪ ਟੱਪੇ ਹੋਣਗੇ ਜਾਂ ਟੱਪ ਰਹੇ ਹੋਣਗੇ। ਪਰ ਮੈਂ ਤੁਹਾਨੂੰ ਜ਼ਿੰਦਗੀ ਦੀ ਹਕੀਕਤ ਗੱਲ ਦੱਸਦੀ ਹਾਂ। ਦੁੱਖ ਸੁੱਖ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ ਆ। ਕਿਹੜਾ ਬੰਦਾ ਜਿਹਦੇ ਕਰਮਾਂ 'ਚ ਦੁੱਖ ਸੁੱਖ ਨਹੀਂ ਹੁੰਦੇ? ਮਿਲਣਾ ਵਿਛੜਨਾ ਵੀ ਪਰਮਾਤਮਾ ਦੇ ਹੱਥ ਹੈ, ਦੁੱਖ ਤਕਲੀਫ ਵੀ ਪਰਮਾਤਮਾ ਦੇ ਹੱਥ ਹੈ। ਤੇ ਤੁਹਾਨੂੰ ਇੱਕ ਮੈਂ ਸਭ ਤੋਂ ਮੇਨ ਚੀਜ਼ ਦੱਸਾਂ, ਕਿਸੇ ਚੀਜ਼ ਲਈ ਤੁਸੀਂ ਕਿੰਨਾ ਮਰਜ਼ੀ ਭੱਜ ਲਿਓ ਹੈ ਨਾ, ਜੇ ਪਰਮਾਤਮਾ ਨੇ ਉਹ ਤੁਹਾਡੇ ਕਰਮਾਂ 'ਚ ਨਹੀਂ ਲਿਖੀ ਤਾਂ ਤੁਹਾਡੀ ਕਦੇ ਵੀ ਨਹੀਂ ਬਣਦੀ। ਕਿਉਂਕਿ ਇਹ ਚੀਜ਼ਾਂ ਮੈਂ ਕੀਤੀਆਂ, ਫੇਸ ਵੀ ਕੀਤੀਆਂ, ਹੰਢਾਈਆਂ ਵੀ ਹੈ। ਕਿੰਨਾ ਮਰਜ਼ੀ ਉਸ ਚੀਜ਼ ਪਿੱਛੇ ਦੌੜ ਲਿਓ, ਤੁਹਾਡੀ ਕਦੇ ਨਹੀਂ ਬਣਦੀ ਜਿਹੜੀ ਤੁਹਾਡੇ ਕਰਮਾਂ 'ਚ ਨਹੀਂ ਹੁੰਦੀ। ਠੀਕ ਹੈ, ਆਪਾਂ ਕਰਦੇ ਹਾਂ ਵੀ ਲੋਕਾਂ ਨਾਲ ਧੋਖੇ ਹੁੰਦੇ ਆ, ਫਰਾਡ ਹੁੰਦੇ ਆ ਨਾ, ਇਹ ਚੀਜ਼ਾਂ ਹਰ ਇੱਕ ਥਾਂ ਹੁੰਦੀਆਂ। ਤੁਸੀਂ ਜਿੰਨੇ ਚੰਗੇ ਹੋਵੋਗੇ ਹੈ ਨਾ, ਉਨੇ ਹੀ ਤੁਹਾਡੇ ਨਾਲ ਮਤਲਬ ਗਲਤ ਹੋਊਗਾ। ਬਹੁਤ ਜ਼ਿਆਦਾ ਮਤਲਬ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਆ ਹੈ ਨਾ, ਤੁਹਾਨੂੰ ਤਕਲੀਫ ਦਿੰਦੇ ਆ। ਇਹ ਗੱਲ ਸੱਚ ਹੈ ਵੀ ਮੈਂ ਜਦੋਂ ਇਹ ਗੱਲਾਂ ਕਰਨ ਲੱਗ ਜਾਂਦੀ ਨਾ, ਤਾਂ ਮੇਰੇ ਤੋਂ ਗਲ ਰੁਕਣ ਲੱਗ ਜਾਂਦਾ ਵੀ ਮੈਨੂੰ ਆਪਦਾ ਸਮਾਂ ਯਾਦ ਆਉਣ ਲੱਗ ਜਾਂਦਾ। ਲੋਕਾਂ ਨਾਲ ਕੀ ਹੁੰਦਾ ਇਹਦਾ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਸੱਚੀ ਗੱਲ ਕਹਿਣੀ ਆ ਨਾ, ਮਰਦਾ ਕਿਹੜਾ ਜਿਹੜਾ ਵਿਸ਼ਵਾਸ ਕਰਦਾ, ਦੂਜੇ ਨੂੰ ਕੁਛ ਨਹੀਂ ਹੁੰਦਾ। ਜਿਹੜਾ ਚਲਾਕ ਬੰਦਾ ਉਹਦੀ ਉਮਰ ਬਹੁਤ ਵੱਡੀ ਹੁੰਦੀ ਹੈ ਅਤੇ ਸੱਚੇ ਬੰਦੇ ਦੀ ਇੱਥੇ ਉਮਰ ਬਹੁਤ ਛੋਟੀ ਹੁੰਦੀ ਹੈ। ਇਹ ਚੀਜ਼ਾਂ ਮੈਂ ਦੇਖ ਚੁੱਕੀ ਹਾਂ ਵੀ ਝੂਠੇ ਹਮੇਸ਼ਾ ਕਾਮਯਾਬ ਹੁੰਦੇ ਆ ਅਤੇ ਸੱਚੇ ਹੁੰਦੇ ਆ ਜਿਹੜੇ, ਉਹਨਾਂ ਨੂੰ ਥੋੜ੍ਹਾ ਜਿਹਾ ਦੱਬ ਜਾਂਦਾ, ਦੱਬਿਆ ਜਾਂਦਾ। ਸੱਚ ਕੌੜਾ ਹੀ ਇੰਨਾ ਵੀਰੇ, ਇਹਨੂੰ ਕੋਈ ਵੀ ਐਕਸੈਪਟ ਨਹੀਂ ਕਰਦਾ, ਕੋਈ ਬੰਦਾ ਵੀ ਇਹਨੂੰ ਝੱਲਦਾ ਨਹੀਂ ਗਾ। ਤੁਸੀਂ ਮੇਰੀ ਜ਼ਿੰਦਗੀ ਨੂੰ ਲੈ ਕੇ ਦੇਖ ਲਓ, ਜਿਹਦਾ ਜੀਅ ਕਰਦਾ ਮੇਰੇ ਕੋਲ ਆਓ, ਮੇਰੇ ਨਾਲ ਜੁੜੋ, ਠੀਕ ਹੈ, ਸਾਡੇ ਘਰੇ ਆ ਜਾਓ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਘਰ ਰਹਿੰਦੀ ਹਾਂ। ਮਰਨ ਤੋਂ ਉਹ ਡਰਦੇ ਹੁੰਦੇ ਆ ਜਿਨ੍ਹਾਂ ਦੇ ਕੋਲੇ ਕੁਛ ਬਾਹਲਾ ਹੁੰਦਾ। ਮੈਂ ਮਰਨ ਤੋਂ ਨਹੀਂ ਡਰਦੀ, ਨਾ ਅੱਜ ਡਰਦੀ ਹਾਂ, ਨਾ ਕੱਲ੍ਹ ਡਰਦੀ ਹਾਂ। ਜੇ ਤੁਸੀਂ ਸਹੀ ਪੁੱਛੋ ਤਾਂ ਮੈਂ ਵਾਹਿਗੁਰੂ ਨੂੰ ਅਰਦਾਸ ਕਰਦੀ ਹਾਂ ਵੀ ਵਾਹਿਗੁਰੂ ਮੇਰੇ ਨਾਲ ਬਹੁਤ ਕੁਛ ਹੋ ਗਿਆ, ਮੈਂ ਬਹੁਤ ਕੁਛ ਇਹ ਦੁਨੀਆ 'ਤੇ ਦੇਖ ਲਿਆ ਅਤੇ ਵੀ ਹੁਣ ਤੂੰ ਮੈਨੂੰ ਲੈ ਜਾ, ਹੈ ਨਾ। ਇੱਕ ਲੇਡੀਜ਼ ਦਾ ਕੰਮ ਹੁੰਦਾ ਵੀ ਉਹਦੇ ਬੱਚੇ ਵੱਡੇ ਹੋ ਜਾਣ, ਸਮਝਦਾਰ ਹੋ ਜਾਣ। ਅਤੇ ਸਹੀ ਪੁੱਛੋ ਨਾ ਵੀਰੇ, ਜਿਹੜੇ ਬੰਦੇ ਨੂੰ ਸਹੀ ਦਰਦ, ਜਿਹੜਾ ਬੰਦਾ ਦਰਦਾਂ 'ਚੋਂ ਲੰਘ ਰਿਹਾ ਹੁੰਦਾ, ਉਹਨੂੰ ਆਪਣੀ ਜ਼ਿੰਦਗੀ ਚੰਗੀ ਨਹੀਂ ਲੱਗਦੀ ਹੁੰਦੀ। ਕੁਛ ਤਾਂ ਉਹਨੂੰ ਵਕਤ ਮਾਰ ਜਾਂਦਾ, ਠੀਕ ਆ ਜੀ, ਕੁਛ ਉਹਨੂੰ ਸਮਾਂ ਮਾਰ ਜਾਂਦਾ, ਕੁਛ ਉਹਨੂੰ ਲੋਕ ਮਾਰ ਜਾਂਦੇ ਆ, ਕੁਛ ਉਹਨੇ ਇੰਨਾ ਵਿਸ਼ਵਾਸ ਕੀਤਾ ਹੁੰਦਾ, ਉਹ ਲੋਕ ਮਾਰ ਜਾਂਦੇ ਆ। ਵੀਰੇ ਮੈਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤਕਲੀਫਾਂ ਝੱਲ ਲਈਆਂ, ਬਹੁਤ ਤਕਲੀਫਾਂ, ਲੋਕਾਂ ਦੇ ਮਿਹਣੇ, ਤਿਰਸਕਾਰ, ਬੇਇੱਜ਼ਤੀ, ਸਭ ਕੁਝ ਝੱਲਿਆ। ਤਾਂ ਵੀ ਰੱਬ ਦੇ ਭਾਣੇ 'ਚ ਰਹੀ ਸੀ ਵੀ ਕੋਈ ਗੱਲ ਨਹੀਂ, ਇਹ ਕਿਸਮਤ 'ਚ ਲਿਖਿਆ, ਆਪਾਂ ਕੱਟ ਰਹੇ ਹਾਂ, ਆਪਾਂ ਨੂੰ ਮਿਲ ਰਿਹਾ। ਪਰ ਅਫਸੋਸ ਦੀ ਗੱਲ ਇਹ ਆ ਵੀ ਜਿਨ੍ਹਾਂ ਨੂੰ ਮੈਂ ਹੱਦ ਤੋਂ ਵੱਧ ਇੱਜ਼ਤ ਦਿੱਤੀ ਹੈ ਨਾ, ਇੱਜ਼ਤ ਦਿੱਤੀ, ਪਿਆਰ ਕੀਤਾ, ਸਤਿਕਾਰ ਕੀਤਾ, ਉਹਨਾਂ ਲੋਕਾਂ ਨੇ ਮੈਨੂੰ ਥੱਲੇ ਸਿੱਟਿਆ। ਥੱਲੇ ਸਿੱਟਣ 'ਚ ਵੀ ਕਸਰਾਂ ਕੱਢਤੀਆਂ। ਮੇਰੇ ਕੋਲ ਇੰਨੇ ਨੇ ਝੂਠ ਬੋਲੇ, ਹਾਲਾਂਕਿ ਜਦੋਂ ਮੈਨੂੰ ਝੂਠ ਦਾ ਪਤਾ ਲੱਗ ਜਾਂਦਾ ਮੇਰੀ ਰੂਹ ਕੰਬ ਜਾਂਦੀ ਹੈ ਵੀ ਬੰਦੇ ਇੰਨੇ ਕਮੀਨੇ ਵੀ ਹੁੰਦੇ ਆ, ਮਤਲਬ ਦੁਨੀਆ ਐਡੀ ਘਟੀਆ ਵੀ ਹੁੰਦੀ ਹੈ ਵੀ ਝੂਠ 'ਤੇ ਝੂਠ, ਤੂਫਾਨ 'ਤੇ ਤੂਫਾਨ, ਹੈ ਨਾ। ਵੀਰੇ ਅੱਜ ਇਹ ਵੀ ਗੱਲ ਸਹੀ ਹੈ, ਝੂਠ ਬੋਲਣ ਵਾਲਾ ਬੰਦਾ ਚਾਹੇ ਤਾਂ ਬਹੁਤ ਕੁਝ ਕਰ ਸਕਦਾ ਹੈ, ਕਿਉਂਕਿ ਝੂਠ ਫਲਦਾ ਹੀ ਇੰਨਾ ਅੱਜ ਦੀ ਦੁਨੀਆ 'ਚ। ਇੰਨਾ ਕੁ ਲੋਕ ਝੂਠ ਬੋਲਦੇ ਆ, ਜਿਹੜੇ ਝੂਠ ਬੋਲਦੇ, ਜਦੋਂ ਤੁਸੀਂ ਝੂਠੇ ਬੰਦੇ ਨਾਲ ਮੁਕਾਬਲਾ ਕਰੋਗੇ, ਮੈਂ ਵੀ ਕੀਤਾ। ਮੈਂ ਵੀਰੇ ਯੂਟਿਊਬ ਨੂੰ ਆਪਣੀ ਪਰਿਵਾਰ ਮੰਨਦੀ ਹਾਂ, ਮੈਂ ਕੋਈ ਇਹ ਨਹੀਂ ਮੰਨਦੀ ਵੀ ਮੈਂ ਇਹ 'ਤੇ ਆਉਣੀ ਆ। ਕਦੇ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਕਿਤੇ ਮੈਂ ਪ੍ਰੋਗਰਾਮ 'ਤੇ ਜਾਣਾ, ਉਹ ਵੱਖਰੀ ਗੱਲ ਆ ਵੀ ਮੈਂ ਤਿਆਰ ਹੋਈ ਹਾਂ ਅਤੇ ਮੈਂ ਯੂਟਿਊਬ 'ਤੇ ਆ ਗਈ, ਪਰ ਮੈਂ ਕਦੇ ਸੋਚ ਕੇ ਯੂਟਿਊਬ 'ਤੇ ਕਦੇ ਨਹੀਂ ਆਈ ਵੀ ਮੈਂ ਯੂਟਿਊਬ 'ਤੇ ਆਉਣਾ, ਮੈਂ ਤਿਆਰ ਹੋਵਾਂ ਬਸ। ਹੁਣ ਵੀ ਦੇਖ ਲਓ ਰਾਤ ਦੇ ਸਾਢੇ ਦਸ ਹੋਏ ਪਏ ਆ। ਪਹਿਲਾਂ ਮੈਂ ਅਤੇ ਦੀਪੂ ਨੇ ਵੀਡੀਓ ਬਣਾਈ, ਕਿਉਂਕਿ ਰੱਬ ਨੇ ਢਿੱਡ ਲਾਇਆ, ਉਹਨੂੰ ਭਰਨ ਲਈ ਕੰਮ ਕਰਨਾ ਪੈਂਦਾ। ਵੀਡੀਓ ਬਣਾਈ, ਥੱਕੇ ਸੀ, ਰੋਟੀ ਬਣੀ ਨਹੀਂ, ਚਾਵਲ ਬਣਾ ਕੇ ਖਾਧੇ ਵੀ ਇੰਨੇ ਥੱਕ ਗਏ। ਅੱਜ ਕਸਟਮਰ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੀ। ਅਤੇ ਮੇਰੀ ਮੋਨਾਟੀਜ਼ ਆ ਜਿਹੜੀ ਮੈਂ ਤੁਹਾਡੇ ਨਾਲ ਵੀ ਗੋਲਡ ਪੰਜਾਬ 'ਤੇ ਵੀਡੀਓ ਪਾਉਣੀ, ਅੱਜ ਤਾਂ ਮੇਰਾ ਦਿਲੋਂ ਹੀ ਜੀਅ ਕਰਿਆ ਵੀ ਮੈਂ ਵੀਡੀਓ ਬਣਾ ਕੇ ਪਾਵਾਂ। ਹੁਣ ਮੈਂ ਨਾਈਟ ਸੂਟ 'ਚ ਬੈਠੀ ਹਾਂ, ਕੋਈ ਇਹ ਨਹੀਂ ਸੋਚਦੀ ਵੀ ਮੇਰਾ ਕੋਈ ਵਾਹ ਵਾਹ ਕਰੇ, ਕੋਈ ਮੈਨੂੰ ਚੰਗਾ ਸਮਝੇ। ਦੇਖੋ ਵੀਰੇ, ਮੈਂ ਤਾਂ ਇੱਕ ਗੱਲ ਜਾਣਦੀ ਹਾਂ, ਸ਼ਕਲਾਂ 'ਚ ਕੁਛ ਨਹੀਂ ਰੱਖਿਆ, ਬੰਦੇ ਦੀ ਸੀਰਤ ਸੋਹਣੀ ਹੋਣੀ ਚਾਹੀਦੀ ਹੈ, ਮਤਲਬ ਦਿਲ ਸੋਹਣਾ ਹੋਣਾ ਚਾਹੀਦਾ, ਹੈ ਨਾ।
ਚਮਕਣ ਵਾਲੀ ਚੀਜ਼ ਹਮੇਸ਼ਾ, ਸਹੀ ਗੱਲ ਆ ਵੀ ਸਿਉਣਾ ਹੁੰਦੀ ਨਹੀਂ, ਅਤੇ ਜਿਹੜਾ ਬੰਦਾ ਸਿ ਸਿਉਣਾ ਹੋਵੇ ਸਹੀ ਪੁੱਛੋ ਤਾਂ ਉਹ ਚਮਕਦਾ ਵੀ ਨਹੀਂ, ਕਿਉਂਕਿ ਗੁਰੂ ਦੇ ਭਾਣੇ ਦੇ ਰਹਿਣ ਗੁਰੂ ਦੇ ਭਾਣੇ 'ਚ ਰਹਿਣ ਵਾਲੇ ਬੰਦਿਆਂ 'ਚ ਕਿਤੇ ਈਗੋ ਅਤੇ ਮੈਂ ਤਾਂ ਆਉਂਦੀ ਨਹੀਂ। ਮੈਂ ਤਾਂ ਵੀਰੇ ਵਕਤ ਦੀ ਇੰਨੀ ਕੁ ਮਾਰ ਖਾ ਚੁੱਕੀ ਹਾਂ ਵੀ ਮੈਨੂੰ ਤਾਂ ਐਂ ਨਹੀਂ ਪਤਾ ਵੀ ਹੰਕਾਰ ਚੀਜ਼ ਕੀ ਹੁੰਦਾ, ਪੈਸਾ ਚੀਜ਼ ਕੀ ਹੁੰਦਾ। ਮੈਂ ਤਾਂ ਇਹ ਚੀਜ਼ਾਂ ਤੋਂ ਕੋਸੋਂ ਦੂਰ ਹੋ ਚੁੱਕੀ ਹਾਂ। ਜਾਂ ਆਪਣਾ ਖੂਨ ਕੀ ਹੁੰਦਾ, ਆਪਣੇ ਕੀ ਹੁੰਦੇ, ਇਹਨਾਂ ਤੋਂ ਤਾਂ ਵੀਰੇ ਮੈਂ ਦੂਰ ਹੋ ਗਈ। ਹੁਣ ਮੈਂ ਤੁਹਾਨੂੰ ਸਹੀ ਦੱਸਾਂ, ਬੰਦੇ ਨੂੰ ਇਕੱਲੇ ਨੂੰ ਜ਼ਿੰਦਗੀ ਜਿਉਣੀ ਸਿੱਖਣੀ ਚਾਹੀਦੀ ਹੈ। ਜਦੋਂ ਆਪਾਂ ਇਹ ਗੱਲ ਸਿੱਖ ਗਏ ਨਾ, ਤਾਂ ਆਪਾਂ ਜ਼ਿੰਦਗੀ 'ਚ ਕਿਤੇ ਦੁਖੀ ਨਹੀਂ ਹੋਵਾਂਗੇ। ਮੈਂ ਇਹ ਦੁੱਖਾਂ 'ਚੋਂ ਨਿਕਲ ਰਹੀ ਹਾਂ, ਮੈਂ ਚਾਹੁੰਦੀ ਹਾਂ ਤੁਸੀਂ ਇਹ ਦੁੱਖਾਂ 'ਚ ਵੜੋ ਨਾ, ਕਿਉਂਕਿ ਮੈਂ ਕਹਿੰਦੀ ਹਾਂ ਵੀ ਇਹ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਦਰਦ ਹੁੰਦਾ ਜਦੋਂ ਕੋਈ ਆਪਣਾ ਤੁਹਾਨੂੰ ਮਾਰ ਜਾਂਦਾ, ਥੱਲੇ ਸਿੱਟ ਜਾਂਦਾ। ਵੀਰੇ, ਦੁਨੀਆ ਦਾ ਦਸਤੂਰ ਹੈ, ਹਰ ਇੱਕ ਬੰਦਾ ਆਪਣੀ ਫੈਮਿਲੀ ਦੇ ਵਿੱਚ ਆਪਣੀ ਇੱਜ਼ਤ ਬਣਾ ਕੇ ਰੱਖਦਾ, ਖੁਸ਼ ਹੋ ਕੇ ਰਹਿੰਦਾ। ਜਦੋਂ ਤੁਸੀਂ ਕੋਈ ਸਵਾਲ ਕਰਦੇ ਹੋ ਵੀਰੇ, ਤੁਹਾਡੇ 'ਤੇ ਲੱਖਾਂ ਅਗਲਾ ਫਿਰ ਟਿੱਪਣੀਆਂ ਕਰਦਾ, ਬਹੁਤ ਜ਼ਿਆਦਾ ਟਿੱਪਣੀਆਂ ਕਰਦੇ ਲੋਕ ਤੁਹਾਡੇ 'ਤੇ। ਮੇਰੇ 'ਤੇ ਤਾਂ ਬਹੁਤ ਹੁੰਦੀਆਂ ਵੀਰੇ, ਠੀਕ ਆ, ਤੁਹਾਡਾ ਮੈਨੂੰ ਪਤਾ ਨਹੀਂ, ਪਰ ਮੇਰੀ ਗੱਲ ਇੱਕ ਲੜ ਬੰਨ੍ਹ ਲਿਓ। ਕਹਿੰਦੇ ਹੁੰਦੇ ਆ ਕਿ ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ ਬਾਕੀ ਹੈ। ਤੇਰਾ ਮਤਲਬ ਰੱਬ ਦਾ। ਜਦੋਂ ਬੰਦਾ ਅੱਕ ਜਾਂਦਾ, ਹੱਕ ਥੱਕ ਜਾਂਦਾ, ਉਹਨੂੰ ਉਦੋਂ ਬੰਦਾ ਰੱਬ ਦੇ ਲੜ ਲੱਗਦਾ। ਖੈਰ, ਮੈਂ ਤਾਂ ਲੜ ਬਹੁਤ ਟਾਈਮ ਦੀ ਰੱਬ ਦੇ ਲੱਗੀ ਹੋਈ ਹਾਂ। ਮੈਨੂੰ ਤਾਂ ਹਾਲਾਤਾਂ ਨੇ ਮਾਰੀ ਇੰਨੀ ਮਾਰੀ ਹੈ ਮੇਰੇ 'ਤੇ ਤਾਂ ਵੀ ਕਿਹੜੀ ਮੁਸੀਬਤ ਹੈ, ਪੁੱਛੋ ਕਿਹੜੀ ਮੁਸੀਬਤ ਹੈ ਜਿਹੜੀ ਮੈਂ ਨਹੀਂ ਝੱਲੀ, ਨਹੀਂ ਕੱਟੀ। ਉਹ ਜਿਹੜੀਆਂ ਮੈਨੂੰ ਲੋਕਾਂ ਨੇ ਜਾਂ ਆਪਣੇ ਨੇ ਤਕਲੀਫਾਂ ਦਿੱਤੀਆਂ ਨਾ, ਉਹਨਾਂ 'ਚੋਂ ਮੈਂ ਗੁਜ਼ਰ ਰਹੀ ਹਾਂ ਅਤੇ ਮੇਰਾ ਰੱਬ ਜਾਣਦਾ ਮੇਰੇ 'ਤੇ ਗੁਜ਼ਰਦੀ ਕੀ ਹੈ। ਮੈਂ ਜਿਨ੍ਹਾਂ ਨੂੰ ਇੱਜ਼ਤ ਦਿੱਤੀ, ਉਹਨਾਂ ਨੇ ਮੇਰੇ ਠੋਕਰਾਂ ਮਾਰੀਆਂ, ਮੇਰੇ ਨਾਲ ਫਰੋਡ ਕੀਤੇ, ਧੋਖੇ ਕੀਤੇ। ਕੁਛ ਲੋਕਾਂ ਨੇ ਤਾਂ ਮੈਨੂੰ ਇੰਨਾ ਮਾਰਿਆ ਵੀਰੇ, ਮੈਥੋਂ ਇੱਕ ਗੱਲ ਇੱਕ ਮਿੰਟ ਨਹੀਂ ਲੁਕੋਈ ਜਾਂਦੀ। ਮੈਂ ਲੁਕੋ ਨਹੀਂ ਸਕਦੀ ਕੋਈ ਗੱਲ ਕੋਈ ਵੀ, ਕਿਉਂਕਿ ਮੈਨੂੰ ਇਹ ਚਲਾਕੀਆਂ ਆਉਂਦੀਆਂ ਨਹੀਂ ਲੋਕਾਂ ਵਾਲੀਆਂ, ਗੱਪ ਸੱਪ ਮਾਰਨੇ, ਗੱਲਾਂ ਲੁਕਾਉਣੀਆਂ ਮੈਨੂੰ ਆਉਂਦੀਆਂ ਨਹੀਂ। ਨਾ ਮੈਂ ਕਿਤੇ ਇਹੋ ਜਿਹੀਆਂ ਕੀਤੀਆਂ, ਨਾ ਹੀ ਮੈਨੂੰ ਚੰਗੀਆਂ ਲੱਗਦੀਆਂ। ਮੈਂ ਤਾਂ ਸਾਫ਼ ਜਿਹੀ ਦਿਲ ਦਿਲ ਦੀ ਹਾਂ, ਮੂੰਹ 'ਤੇ ਗੱਲ ਕਹਿ ਦਿੰਦੀ ਹਾਂ, ਚਾਹੇ ਕੋਈ ਮੇਰੇ ਨਾਲ ਲੜੇ, ਚਾਹੇ ਕੋਈ ਮੇਰੇ ਨਾਲ ਰਹੇ, ਠੀਕ ਹੈ, ਮੈਨੂੰ ਫਰਕ। ਪਰ ਵੀਰੇ ਸੱਚੀ ਪੁੱਛੋ, ਮੈਂ ਕਹਿੰਦੀ ਹਾਂ ਤੁਸੀਂ ਇਕੱਲੇ ਜਿਉਣਾ ਸਿੱਖੋ ਵੀਰੇ। ਜਿਹੜੇ ਬੰਦੇ ਨੇ ਇਹ ਗੱਲ ਲੜ ਬੰਨ੍ਹ ਲਈ ਨਾ, ਉਹ ਕਦੇ ਹਾਰਦਾ ਨਹੀਂ। ਇਕੱਲੇ ਆਏ ਆ, ਇਕੱਲਿਆਂ ਜਾਣਾ, ਸਾਥੀ ਤੁਹਾਡਾ ਕੋਈ ਨਹੀਂ। ਇੱਕ ਟਾਈਮ ਇਹੋ ਜਿਹਾ ਹੁੰਦਾ ਵੀ ਜਿਨ ਜਿਹੜੇ ਤੁਹਾਨੂੰ ਵਿਆਹ ਕੇ ਲਿਆਏ ਹੁੰਦੇ, ਉਹ ਵੀ ਤੁਹਾਡੇ ਨਾਲ ਨਹੀਂ ਖੜ੍ਹਦੇ। ਉਹ ਵੀ ਤੁਹਾਡੇ 'ਤੇ ਮਾੜੀ ਜਿਹੀ ਮੁਸੀਬਤ ਪੈ ਜੇ, ਤੁਸੀਂ ਬਿਮਾਰ ਹੋ ਜਾਓ, ਪਾਸਾ ਵੱਟ ਲੈਂਦੇ ਆ। ਜਦੋਂ ਤੁਸੀਂ ਕਿਸੇ ਬਿਮਾਰੀ ਨਾਲ ਵੱਡੀ ਨਾਲ ਜੂਝਣ ਲੱਗ ਜਾਂਦੇ ਹੋ, ਅੱਜ ਤੋਂ ਛੇ ਕੁ ਸਾਲ ਪਹਿਲਾਂ ਮੈਂ ਵੀ ਬਹੁਤ ਬਿਮਾਰ ਹੋਈ ਸੀ, ਪੰਜ ਛੇ ਸਾਲ ਪਹਿਲਾਂ ਮੈਂ ਬਹੁਤ ਬਿਮਾਰ ਹੋਈ ਸੀ, ਬਹੁਤ ਜ਼ਿਆਦਾ ਬਿਮਾਰ ਹੋਈ ਸੀ। ਵਾਲ ਉੱਡ ਗਏ ਸੀ ਮੇਰੇ, ਪਾਈਆ ਹੱਡੀਆਂ ਰਹਿ ਗਈਆਂ ਸੀ, ਛੱਤਰ ਕਿੱਲੋ ਸੱਤਰ ਕਿੱਲੋ weight ਸੀ, ਬੱਤੀ ਕਿੱਲੋ ਰਹਿ ਗਿਆ ਸੀ।
ਅੱਜ ਤੋਂ ਛੇ ਸਾਲ ਪਹਿਲਾਂ ਮੇਰੀ ਮਾੜੀ ਹਾਲਤ ਦੇਖ ਕੇ, ਮੇਰਾ ਮਾੜਾ ਸਰੀਰ ਦੇਖ ਕੇ ਮੈਨੂੰ ਵੀ ਕਈਆਂ ਨੇ ਵੀਰੇ, ਮੇਰੇ ਵੀ ਕਈਆਂ ਨੇ ਸਾਥ ਛੱਡ ਤੇ, ਬਹੁਤ ਧੋਖੇ ਹੋ ਗਏ ਮੇਰੇ ਨਾਲ ਵੀ। ਸਭ ਆਪਣੀ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵੇ ਹੋ ਗਏ। ਕਈਆਂ ਨੇ ਤਾਂ ਮੇਰੇ ਨਾਲ ਧੋਖੇ ਕਰਕੇ, ਹੁਣ ਕੀ ਕਹਾਂ ਵੀਰੇ, ਕਹਿੰਦੇ ਹੁੰਦੇ ਆਪਣਾ ਆਪ ਗੋਇਆ ਆਪੇ ਖੱਜਲ ਹੋਇਆ, ਹੈ ਨਾ। ਮੇਰੇ ਨਾਲ ਫਰੋਡ ਕਰ ਕਰਕੇ ਕਈਆਂ ਨੇ ਤਾਂ ਆਪਦੇ ਬੜੇ ਵਧੀਆ ਘਰ ਬਣਾ ਲਏ, ਘਰ ਸਜਾ ਲਏ, ਹੈ ਨਾ। ਅਤੇ ਮੈਨੂੰ ਸੱਚ ਬੋਲਣ ਦੀ ਸਜ਼ਾ ਬਹੁਤ ਵੱਡੀ ਮਿਲੀ ਹੈ ਵੀਰੇ, ਬਹੁਤ ਵੱਡੀ। ਭੁਗਤ ਰਹੀ ਹਾਂ ਮੈਂ ਉਹ ਸਜ਼ਾ ਹੁਣ। ਸੱਚ ਬੋਲਣ ਦੀ ਸਜ਼ਾ ਮੈਨੂੰ ਮਿਲੀ, ਰਿਸਪੈਕਟ ਦੇਣ ਦੀ ਮੈਨੂੰ ਸਜ਼ਾ ਮਿਲੀ। ਮੈਂ ਅੱਜ ਵੀ ਇਹ ਸੋਚ ਕੇ ਬੜੀ ਪਰੇਸ਼ਾਨ ਹੋ ਜਾਂਦੀ ਹਾਂ, ਹੈ ਨਾ, ਵੀ ਪੰਜ ਅਪ ਮੈਂ ਪੰਜ ਮਿੰਟ ਗੱਲ ਨਹੀਂ ਕਿਸੇ ਤੋਂ ਲੁਕੋ ਸਕਦੀ। ਮੇਰੇ ਤੋਂ ਲੋਕਾਂ ਨੇ ਪੰਜ ਪੰਜ ਛੇ ਛੇ ਸਾਲ ਦੀਆਂ ਗੱਲਾਂ ਲੁਕੋਈਆਂ, ਮੈਨੂੰ ਬਾਅਦ 'ਚ ਪਤਾ ਲੱਗੀਆਂ ਵੀ ਪੰਜ ਪੰਜ ਛੇ ਛੇ ਸਾਲ ਵੀ ਲੋਕ ਸਬਰ ਕਰ ਲੈਂਦੇ ਆ, ਧੋਖਾ ਫਰੋਡ ਕਰ ਲੈਂਦੇ ਆ। ਮੇਰੇ ਨਾਲ ਹੋਇਆ। ਜਦੋਂ ਮੈਨੂੰ ਪਤਾ ਲੱਗਦਾ ਮੈਂ ਹੱਕੀ ਬੱਕੀ ਰਹਿ ਜਾਂਦੀ ਹਾਂ ਵੀ ਯਾਰ ਇਹ ਕਿਵੇਂ ਹੋ ਸਕਦਾ ਵੀ ਤੂੰ ਹਰ ਇੱਕ 'ਤੇ ਵਿਸ਼ਵਾਸ ਕਰਦੀ ਹੈ, ਹਰ ਇੱਕ ਨੂੰ ਆਪਣਾ ਸਮਝਦੀ ਹੈ, ਤੈਨੂੰ ਕਿਸੇ ਨੇ ਨਹੀਂ ਸਮਝਿਆ। ਮੇਰੇ ਨਾਲ ਵੀਰੇ ਬਹੁਤ ਫਰੋਡ ਹੋਏ ਆ, ਬਹੁਤ ਧੋਖੇ ਹੋਏ ਆ, ਬਹੁਤਿਆਂ ਨੇ ਮੈਨੂੰ ਠੱਗਿਆ। ਪਰ ਮੈਂ ਕਮਲੀ ਫਿਰ ਵੀ ਅਗਲੇ ਦੀਆਂ ਗੱਲਾਂ 'ਚ ਆ ਜਾਂਦੀ ਹਾਂ, ਯਕੀਨ ਕਰ ਲੈਂਦੀ ਹਾਂ, ਪਰ ਮੇਰੇ 'ਤੇ ਕਿਸੇ ਨੇ ਨਹੀਂ ਕੀਤਾ। ਹੁਣ ਮੈਂ ਬਾਹਲਾ ਕੀ ਤੁਹਾਨੂੰ ਕਹਾਂ ਵੀਰੇ, ਜਦੋਂ ਮੈਂ ਬਿਮਾਰ ਹੋ, ਜਿਹਨੂੰ ਤੁਸੀਂ ਆਪਣਾ, ਤੁਸੀਂ ਕੀ ਸਾਰੇ, ਮੈਂ ਕੀ ਸਾਰੀ ਜਿੰਦ ਦੁਨੀਆ ਹੀ ਕਹਿੰਦੀ ਆਪਾਂ ਅੱਜ ਕਹਿ ਦਿੰਦੇ ਫਲਾਨਾ ਮੇਰਾ ਜੀਵਨ ਸਾਥੀ, ਧੌਂਕੀ ਮੇਰੀ ਜੀਵਨ ਸਾਥੀ। ਹੂੰ ਜੀਵਨ ਸਾਥੀ ਤੁਹਾਡਾ ਕੌਣ ਆ, ਤੁਹਾਨੂੰ ਕੁਛ ਵੀ ਨਹੀਂ ਪਤਾ ਹੁੰਦਾ। ਅਸਲ ਵਿੱਚ ਵੀਰੇ ਜਦੋਂ ਤੁਹਾਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਤੁਸੀਂ ਮੌਤ ਦੇ ਮੂੰਹ 'ਚ ਚੱਲ ਜਾਂਦੇ ਹੋ, ਉਦੋਂ ਲੋਕ ਤੁਹਾਡੇ ਤੋਂ ਪਾਸਾ ਵੱਟ ਲੈਂਦੇ ਆ, ਪੱਟ ਲੈਂਦੇ ਆ। ਮੇਰੀ ਬਿਮਾਰੀ ਕਰਕੇ ਮੇਰੇ ਤੋਂ ਸਭ ਦੂਰ ਹੋ ਗਏ, ਸਰ ਨੇ ਸਭ ਨੇ ਆਪਦੇ ਘਰ ਵਸਾਏ। ਪਹਿਲਾਂ ਮੈਂ ਲੋਕਾਂ ਦੀਆਂ ਚੀਜ਼ਾਂ 'ਤੇ ਕਿਸੇ 'ਤੇ ਯਕੀਨ ਨਹੀਂ ਸੀ ਕਰਦੀ। ਮੈਂ ਕਹਿੰਦੀ ਨਹੀਂ, ਐਂ ਨਹੀਂ ਹੋ ਸਕਦਾ। ਜਿਹੜੇ ਤੁਹਾਨੂੰ ਸਿਹਰੇ ਨਾਲ ਵਿਆਹ ਕੇ ਲਿਆਉਂਦੇ ਆ, ਜਿਹੜੇ ਤੁਹਾਡੇ ਨਾਲ ਕਸਮਾਂ ਵਾਅਦੇ ਕਰਦੇ ਆ, ਉਹ ਉਹ ਸਭ ਛੱਡ ਕੇ ਅੱਗੇ ਵੱਧ ਜਾਂਦੇ ਆ। ਅਗਲੇ ਨੂੰ ਲੱਗਦਾ ਤਾਂ ਮਰੂਗੀ। ਮੇਰੇ ਨਾਲ ਵੀ ਹੋਇਆ। ਮੇਰੀ ਹਾਲਤ ਵੀ ਏਡੀ ਮਾੜੀ ਸੀ ਅੱਜ ਤੋਂ ਛੇ ਪੰਜ ਛੇ ਸਾਲ ਪਹਿਲਾਂ ਵੀ ਇਹ ਮਰੂਗੀ। ਨਾਂ ਨਹੀਂ ਲੈਣਾ ਚਾਹੁੰਦੀ ਮੈਂ, ਸਮਝ ਸਭ ਸਮਝ ਜਾਂਦੇ ਆ, ਸਭ ਉੱਡ ਜਾਂਦੇ ਆ ਵੀਰੇ ਵੀ ਇਹ ਤਾਂ ਮਰੂਗੀ, ਇਹਨੇ ਕਿਹੜਾ ਜ਼ਿੰਦਗੀ 'ਚ ਸਾਥ ਦੇਣਾ। ਚਲੋ ਆਪਾਂ ਤਾਂ ਅੱਗੇ ਵਧ ਗਏ, ਵੱਧ ਗਏ ਵੀਰੇ, ਬਹੁਤ ਅੱਗੇ ਵੱਧ ਗਏ। ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਨੇ ਆਪਾਂ ਨੂੰ ਪਿੱਛੇ ਛੱਡਿਆ, ਕਿਸੇ ਦਿਨ ਰੱਬ ਦੀ ਕਚਹਿਰੀ 'ਚ ਉਹਨਾਂ ਨੂੰ ਵੀ ਜਵਾਬ ਦੇਣਾ ਪੈ ਜੂ।
ਜਿਨ੍ਹਾਂ ਨੇ ਮੇਰੀ ਲਾਈਫ ਬਰਬਾਦ ਕਰਤੀ, ਉਹਨਾਂ ਨੂੰ ਵੀ ਇੱਕ ਦਿਨ ਪਰਮਾਤਮਾ ਦੇਖ ਲੂਗਾ। ਜਿਨ੍ਹਾਂ ਨੂੰ ਇਹ ਸੀ ਵੀ ਤਾਂ ਮਰੂਗੀ, ਇਹਨੇ ਕਿਹੜਾ ਸਾਥ ਦੇਣਾ, ਇਹ ਕਿਹੜੀ ਜੀਵਨ ਸਾਥੀ ਹੈ, ਇਹਨੇ ਤਾਂ ਮਰਨਾ ਹੀ ਹੈ, ਇਹ ਤਾਂ ਬਿਮਾਰ ਰਹਿੰਦੀ ਹੈ। ਮੇਰੀ ਬਿਮਾਰੀ ਦੇਖ ਕੇ ਵੀਰੇ ਮੈਨੂੰ ਵੀ ਮੇਰੇ ਆਪਣੇ ਛੱਡ ਗਏ। ਤੁਸੀਂ ਦਿਲ ਨਾ ਸਿੱਟਿਆ ਕਰੋ, ਕੋਈ ਨਹੀਂ, ਰੱਬ ਸਭ ਦਾ ਹੁੰਦਾ, ਪਰਮਾਤਮਾ ਸਭ ਦਾ ਹੁੰਦਾ, ਮੇਰਾ ਵੀ ਹੈ ਪਰਮਾਤਮਾ, ਤੁਹਾਡਾ ਵੀ ਹੈ। ਠੀਕ ਆ, ਅੱਜ ਮੈਂ ਜ਼ਿੰਦਗੀ ਦੀ ਜੰਗ ਇਕੱਲੀ ਲੜ ਰਹੀ ਹਾਂ। ਕਿਸੇ ਰਿਸ਼ਤੇ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਜਿਨ੍ਹਾਂ ਨੂੰ ਪਿਆਰ ਕੀਤਾ ਉਹ ਵੀ ਮੈਨੂੰ ਛੱਡ ਗਏ। ਰਿਸ਼ਤੇ ਨਾਤੇ ਕੋਈ ਨਹੀਂ ਮੇਰੇ ਨਾਲ ਖੜ੍ਹਾ, ਸਭ ਪਾਸਾ ਬਦਲ ਗਏ। ਟਾਈਮ ਐਂਡ 'ਤੇ ਮੈਨੂੰ ਮਿਹਣੇ ਵੀ ਮਿਲਦੇ ਆ ਵੀਰੇ। ਮੈਂ ਜਿੰਨਾ ਦੀਪੂ ਛੋਟਾ ਸੀ, ਹੁਣ ਤਾਂ ਦੀਪੂ ਸੁੱਖ ਨਾਲ ਗੱਭਰੂ ਹੈ, ਮੇਰੀ ਹੈਲਪ ਕਰਦਾ, ਮੈਂ ਕੁਛ ਕਹਿ ਦਿਆਂ ਦੀਪੂ ਮੇਰੇ ਕੰਮ ਕਰਦਾ। ਜਦੋਂ ਦੀਪੂ ਛੋਟਾ ਸੀ ਵੀਰੇ, ਮੈਂ ਕਈਆਂ ਤੋਂ ਹੈਲਪ ਲਈ ਸੀ ਅਤੇ ਉਹਨਾਂ ਨੇ ਮੈਨੂੰ ਮਿਹਣੇ ਵੀ ਮੋੜ ਕੇ ਦਿੱਤੇ ਆ। ਜੇ ਆਪਾਂ ਨੂੰ ਕੋਈ ਪਰੇਸ਼ਾਨ ਕਰਦਾ ਬੰਦਾ, ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਆਹ ਬੰਦਾ ਮੈਨੂੰ ਪਰੇਸ਼ਾਨ ਕਰਦਾ, ਜਮਾਂ ਆਪਣੇ ਹੁੰਦੇ ਵੀਰੇ ਉਹ ਮਿਹਣੇ ਦੇ ਦਿੰਦੇ ਆ ਵੀ ਮੈਂ ਤੇਰੀ ਹੈਲਪ ਕੀਤੀ, ਤੈਨੂੰ ਫਲਾਨਾ ਪਰੇਸ਼ਾਨ ਕਰਦਾ ਸੀ ਮੈਂ ਹਟਾਇਆ, ਤੈਨੂੰ ਉੱਥੇ ਅਮਕਾ ਪਰੇਸ਼ਾਨ ਕਰਦਾ ਸੀ। ਟਾਈਮ ਪੈ ਕੇ ਵੀਰੇ ਸਭ ਬਦਲ ਜਾਂਦੇ, ਇੱਥੇ ਕੋਈ ਨਹੀਂ ਕਿਸੇ ਦਾ, ਸਭ ਆਪਣੇ ਨੇ, ਆਪਣੀਆਂ ਫੈਮਲੀਆਂ ਦੇ ਆ। ਕੋਈ ਇੱਕ ਗੱਲ ਤੁਸੀਂ ਮੇਰੀ ਲੜ ਬੰਨ੍ਹ ਲਓ, ਮੈਂ ਕਈਆਂ ਭੈਣਾਂ ਦੇ ਫੋਨ ਵੀ ਸੁਣਦੀ ਹਾਂ, ਹੁਣ ਜਵਾਬ ਦਿੰਦੀ ਹਾਂ। ਨਾਮ ਨਹੀਂ ਮੈਂ ਕਿਸੇ ਦਾ ਲੈਣਾ ਚਾਹੁੰਦੀ ਕਿਉਂਕਿ ਦੁਨੀਆ 'ਤੇ ਸਭ ਨਾਲ ਹੀ ਹੋ ਰਿਹਾ। ਜਿੱਦਾਂ ਤੁਸੀਂ ਇਸ ਭੁਲੇਖੇ 'ਚ ਜਿਉਂਦੇ ਰਹਿੰਦੇ ਹੋ ਵੀ ਆਹ ਮੇਰਾ ਮੇਰਾ ਕੋਈ ਨਹੀਂ ਹੁੰਦਾ ਵੀਰੇ ਕਿਸੇ ਦਾ, ਸਭ ਆਪਣੀ ਫੈਮਿਲੀ ਦੇ ਬਣ ਜਾਂਦੇ ਆ, ਕੋਈ ਨਹੀਂ ਇੱਥੇ ਕਿਸੇ ਦਾ। ਲੜ ਬੰਨ੍ਹ ਲਓ ਗੱਲ, ਸੌਖੇ ਰਹੋਗੇ। ਠੀਕ ਹੈ। ਮੇਰੇ ਨਾਲ ਤਾਂ ਇੰਨੀਆਂ ਲੋਕਾਂ ਨੇ ਕਰਤੀਆਂ ਵੀ ਅੱਜ ਮੈਂ ਫੈਸਲਾ ਲੈਣ 'ਤੇ ਮਜਬੂਰ ਹੋ ਚੁੱਕੀ ਹਾਂ। ਮੈਂ ਆਪਣੇ ਦਿਲ ਨੂੰ, ਆਪਣੇ ਮਨ ਨੂੰ ਸਵੇਰੇ ਉੱਠ ਕੇ ਪੰਜ ਵਾਰੀ ਮੈਸੇਜ ਦਿੰਦੀ ਹਾਂ ਵੀ ਤੇਰਾ ਇੱਥੇ ਕੋਈ ਨਹੀਂ। ਔਖਾ ਬਹੁਤ ਹੁੰਦਾ ਵੀਰੇ, ਦਿਲ 'ਤੇ ਪੱਥਰ ਧਰਨੇ ਪੈਂਦੇ ਆ ਵੀ ਜਦੋਂ ਆਪਾਂ ਇਹ ਗੱਲਾਂ ਕਰਦੇ ਹਾਂ। ਮੈਂ ਦੁਖੀ ਨਹੀਂ ਹੋਣਾ ਚਾਹੁੰਦੀ, ਪਰ ਦੁਖੀ ਬੰਦਾ ਹੋ ਜਾਂਦਾ। ਮੈਂ ਆਪਣੇ ਆਪ ਨੂੰ ਸਵੇਰੇ ਉੱਠ ਕੇ ਪੰਜ ਵਾਰੀ ਮੈਸੇਜ ਦਿੰਦੀ ਹਾਂ ਵੀ ਤੂੰ ਇਕੱਲੀ ਹੈ, ਤੂੰ ਬਾਕੀ ਦੀ ਜ਼ਿੰਦਗੀ ਇਕੱਲੀ ਨੇ ਜਿਉਣੀ ਹੈ, ਤੂੰ ਆਪਣਾ YouTube 'ਤੇ ਲੋਕਾਂ ਨਾਲ ਵੀਡੀਓ ਪਾਇਆ ਕਰ, ਮਨੋਰੰਜਨ ਕਰਿਆ ਕਰ, ਆਹੀ ਤੇਰੀ ਜ਼ਿੰਦਗੀ ਆ, ਤੇਰੇ ਨਾਲ ਹੋਰ ਕੋਈ ਨਹੀਂ। ਬੱਚੇ ਆ, ਕੋਈ ਗੱਲ ਨਹੀਂ, ਵਾਹਿਗੁਰੂ ਇਹਨਾਂ ਨੂੰ ਹਜੇ ਪੜ੍ਹ ਰਹੇ ਆ ਵਧੀਆ, ਆਪਾਂ ਕਹਿੰਦੇ ਵਾਹਿਗੁਰੂ ਇਹਨਾਂ ਨੂੰ ਵਧੀਆ ਜੀਵਨ ਸਾਥੀ ਦੇਵੇ। ਮੈਂ ਸਭ ਨੂੰ ਇਹ ਅਰਦਾਸ ਕਰਦੀ ਹਾਂ, ਸਭ ਲਈ ਅਰਦਾਸ ਕਰਦੀ ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਜਾਂ ਤਾਂ ਬੰਦੇ ਦਾ ਵਿਆਹ ਨਾ ਹੋਵੇ, ਜੇ ਹੋ ਜੇ ਤਾਂ ਉਹਨੂੰ ਉਹਦਾ ਜੀਵਨ ਸਾਥੀ ਸਹੀ ਮਿਲਣਾ ਚਾਹੀਦਾ, ਨਹੀਂ ਤਾਂ ਲਾਈਫ ਨਰਕ ਹੈ। ਨੰਬਰ ਦੋ, ਪਰਮਾਤਮਾ ਮੈਂ ਕਹਿੰਦੀ ਉਹ ਬੰਦੇ ਨੂੰ ਚੱਕ ਲਈ, ਜੇ ਤੂੰ ਉਹਦਾ ਅੱਗੇ ਜੀਵਨ ਮਤਲਬ ਨਰਕ ਹੈ, ਮਾੜਾ ਹੈ, ਤਾਂ ਉਹ ਬੰਦਾ ਮਰ ਜੇ, ਮੈਂ ਕਹਿੰਦੀ ਹਾਂ। ਪਰ ਦੁੱਖ ਕੱਟਣੇ ਬਹੁਤ ਔਖੇ ਹੈ, ਕਿਉਂਕਿ ਉਹ ਦੁੱਖ ਰੋਜ਼ ਮਾਰਦੇ ਆ ਬੰਦੇ ਨੂੰ। ਜਦੋਂ ਤੁਹਾਨੂੰ ਕੋਈ ਬੰਦਾ ਮਿਹਣਾ ਦਿੰਦਾ ਨਾ, ਉਦੋਂ ਤੁਸੀਂ ਮਰਿਆਂ ਤੋਂ ਭੈੜੇ ਹੋ ਜਾਂਦੇ ਹੋ। ਜਦੋਂ ਤੁਹਾਨੂੰ ਕੋਈ ਬੰਦਾ ਕਹਿੰਦਾ ਮੈਂ ਤੁਹਾਡੀ ਹੈਲਪ ਕੀਤੀ, ਉਦੋਂ ਤੁਸੀਂ ਮਰਿਆਂ ਵਰਗੇ ਹੋ ਜਾਂਦੇ ਹੋ।
ਕੋਈ ਇੱਥੇ ਤੁਹਾਡੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ ਵੀਰੇ, ਜਿਹਨੇ ਜੰਮੇ ਹੁੰਦੇ ਉਹੀ ਕਰਦਾ। ਕੋਈ ਤੁਹਾਡੇ ਨਾਲ ਨਹੀਂ ਖੜਦਾ, ਇਹ ਗੱਲਾਂ ਲੜ ਮੰਨ ਲਿਓ। ਕੋਈ ਤੁਹਾਡਾ ਸਾਥ ਨਹੀਂ ਦਿੰਦਾ, ਟਾਈਮ ਪੈ ਕੇ ਤੁਹਾਨੂੰ ਸਭ ਛੱਡ ਜਾਂਦੇ ਆ। ਮੇਰੀਆਂ ਬਿਮਾਰੀਆਂ ਕਰਕੇ ਮੈਨੂੰ ਸਭ ਛੱਡ ਗਏ, ਕਿਉਂਕਿ ਜਦੋਂ ਮੇਰੇ ਵਾਲ ਝੜ ਗਏ ਸੀ ਅਤੇ ਪਿੰਡ 'ਚ ਗੱਲ ਉੱਡ ਗਈ ਸੀ ਵੀ ਤਾਂ ਪੰਜ ਚਾਰ ਦਿਨ ਬਚੂਗੀ, ਬਾਹਲੇ ਦਿਨ ਹੈ ਨਹੀਂ। ਉਦੋਂ ਸਭ ਨੇ ਆਪੋ ਆਪਣੇ ਰਸਤੇ ਬਦਲ ਲਏ। ਕਈਆਂ ਨੇ ਤਾਂ ਰਸਤੇ ਇੰਨੇ ਬਦਲੇ ਕਿ ਮੈਨੂੰ ਬਦਲ ਕੇ ਰੱਖਤਾ। ਅੱਜ ਮੈਂ ਅਲੋਨ ਫੀਲ ਕਰ ਰਹੀ ਹਾਂ ਵਿਦ ਵਾਹਿਗੁਰੂ। ਵਾਹਿਗੁਰੂ ਮੇਰਾ ਹੈਗਾ, ਰਹੂਗਾ, ਪਰ ਮੈਂ ਅੱਜ ਤੋਂ ਆਪਣੇ ਆਪ ਨਾਲ ਸਵੇਰੇ ਉੱਠ ਕੇ ਪੰਜ ਗੱਲਾਂ ਕਹਿਣੀਆਂ ਹੀ ਕਹਿਣੀਆਂ ਆਪਣੇ ਆਪ ਨੂੰ। ਤੂੰ ਇਕੱਲੀ ਹੈ, ਤੂੰ ਕਿਸੇ ਦਾ ਸਹਾਰਾ ਨਹੀਂ ਲੈਣਾ, ਤੇਰੇ 'ਤੇ ਕੋਈ ਮੁਸੀਬਤ ਆਉਂਦੀ ਹੈ ਤੂੰ ਇਕੱਲੀ ਨੇ ਲੜਨਾ, ਤੂੰ ਇਕੱਲੀ ਜੰਮੀ ਹੈ ਅਤੇ ਤੂੰ ਇਕੱਲੀ ਨੇ ਮਰਨਾ, ਤੇਰਾ ਕੋਈ ਨਹੀਂ। ਤੈਨੂੰ ਰੱਬ ਨੇ ਜੰਗ ਲੜਨ ਲਈ ਇਸ ਦੁਨੀਆ 'ਤੇ ਭੇਜਿਆ, ਤੂੰ ਜੰਗ ਲੜ ਅਤੇ ਲੜ ਕੇ ਜਾ। ਅੱਜ ਤੋਂ ਬਾਅਦ ਵੀਰੇ ਮੇਰੀ ਜ਼ਿੰਦਗੀ ਦਾ ਇੱਕੋ ਹੀ ਮਕਸਦ ਹੈ ਵੀ ਮੈਂ ਆਪਦਾ ਉਨੀ ਕੁ ਮਿਹਨਤ ਕਰਨੀ ਹੈ ਜਿੰਨਾ ਕੁ ਮੇਰਾ ਪੇਟ ਭਰੇ। ਹਾਂ, ਪਰ ਮੈਂ ਮਿਹਨਤ ਇੰਨੀ ਕਰਨੀ ਹੈ, ਇੰਨੀ ਕਰਨੀ ਹੈ ਵੀਰੇ, ਚਾਹੇ ਮੈਨੂੰ ਰਾਤਾਂ ਨੂੰ ਵੀ ਕੰਮ ਕਰਨਾ ਪਵੇ, ਜਾਗ ਜਾਗ ਕੇ ਕੱਟਣੀਆਂ ਪੈਣ। ਜਿਨ੍ਹਾਂ ਨੇ ਮੈਨੂੰ ਥੱਲੇ ਸੁੱਟਿਆ, ਮੈਨੂੰ ਨੀਵਾਂ ਦਿਖਾਇਆ, ਮੈਨੂੰ ਗਰੀਬ ਸਮਝਿਆ, ਮੈਨੂੰ ਪਿੱਛੇ ਛੱਡਿਆ, ਮੇਰੇ ਬਿੱਦੀ ਗੱਲਾਂ ਕੱਢੀਆਂ, ਮੈਂ ਉਹਨਾਂ ਦੇ ਮੂੰਹ ਜ਼ਰੂਰ ਬੰਦ ਕਰਨੇ ਆ ਮਰਨ ਤੋਂ ਪਹਿਲਾਂ। ਜਿਨ੍ਹਾਂ ਨੇ ਮੈਨੂੰ ਅੱਜ ਇਸ ਜਗ੍ਹਾ 'ਤੇ ਲਿਆ ਕੇ ਖੜ੍ਹਾਇਆ, ਮੈਨੂੰ ਇਕੱਲੀ ਨੂੰ ਛੱਡਿਆ, ਕੱਢਿਆ ਮੈਨੂੰ ਇਕੱਲੀ ਨੂੰ, ਹੈ ਨਾ, ਉਹਨਾਂ ਨੂੰ ਮੈਂ ਇਹ ਅਹਿਸਾਸ ਜ਼ਰੂਰ ਕਰਾਉਣਾ। ਮੇਰੀ ਜ਼ਿੰਦਗੀ ਚਾਹੇ ਦੋ ਸਾਲ ਦੀ ਹੈ, ਚਾਹੇ ਸਾਲ ਦੀ ਹੈ, ਚਾਹੇ ਪੰਜ ਸਾਲ ਦੀ ਹੈ, ਮੈਨੂੰ ਪਰਵਾਹ ਨਹੀਂ, ਪਰ ਮੈਂ ਮੇਰੇ ਗੁਰੂ ਰਾਮਦਾਸ ਨੂੰ ਮੰਨਦੀ ਹਾਂ ਅਤੇ ਉਹ ਮੇਰੀ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਮੈਂ ਬਾਬਾ ਦੀਪ ਸਿੰਘ ਦਾ ਚੁਪਹਿਰਾ ਕੱਟਦੀ ਹਾਂ, ਜ਼ਰੂਰ ਕਰਨਗੇ ਉਹ। ਮੈਂ ਬਾਬੇ ਨੂੰ, ਬਾਬੇ ਜਾਨੀ ਜਾਨ ਹੁੰਦੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਜਿਹੜਾ ਪਰਮਾਤਮਾ ਹੁੰਦਾ ਉਹ ਜਾਨੀ ਜਾਨ ਹੁੰਦਾ ਅਤੇ ਉਹਨੂੰ ਦੱਸਣ ਦੀ ਲੋੜ ਬਿਲਕੁਲ ਨਹੀਂ ਪੈਂਦੀ। ਜਿਨ੍ਹਾਂ ਨੇ ਮੇਰਾ ਗੁੱਸੇ ਨਾਲ ਰੋਣਾ ਆ ਜਾਂਦਾ, ਤੁਸੀਂ ਇਹ ਨਾ ਸੋਚੋ ਵੀ ਮੈਂ ਕਮਜ਼ੋਰ ਹਾਂ, ਮੈਂ ਕਮਜ਼ੋਰ ਨਹੀਂ। ਜੇ ਮੈਂ ਕਮਜ਼ੋਰ ਹੁੰਦੀ ਮੈਂ ਤੁਹਾਡੇ ਨਾਲ ਗੱਲਾਂ ਨਹੀਂ ਸੀ ਕਰਦੀ। ਮੇਰਾ ਗੁੱਸੇ 'ਚ ਰੋਣ ਨਿਕਲ ਜਾਂਦਾ ਵੀ ਜਿਨ੍ਹਾਂ ਨੇ ਮੈਨੂੰ ਥੱਲੇ ਸੁੱਟਿਆ ਨਾ, ਮਰਨ ਤੋਂ ਪਹਿਲਾਂ ਉਹਨਾਂ ਦੀ ਬੋਲਤੀ ਬੰਦ ਕਰਕੇ ਜਾਊਂਗੀ, ਚਾਹੇ ਮੇਰੇ ਉਹ ਆਪਣੇ ਹੋਣ ਅਤੇ ਚਾਹੇ ਉਹ ਬੇਗਾਨੇ ਹੋਣ। ਜਿਨ੍ਹਾਂ ਨੇ ਮੈਨੂੰ ਦਰਦ ਦਿੱਤੇ ਵੀਰੇ, ਇਕੱਲੇ ਇਕੱਲੇ ਨੂੰ ਮੈਂ ਦੱਸੂ ਵੀ ਤੁਸੀਂ ਮੈਨੂੰ ਦਰਦ ਦਿੱਤੇ ਸੀ, ਤੁਸੀਂ ਮੈਨੂੰ ਨੀਚਾ ਦਿਖਾਇਆ ਸੀ, ਤੁਸੀਂ ਮੈਨੂੰ ਕਹਿੰਦੇ ਸੀ ਵੀ ਇਹ ਮੈਂਟਲ ਹੈ, ਇਹਨੂੰ ਬੋਲਣ ਦਾ ਨਹੀਂ ਪਤਾ, ਤੁਸੀਂ ਕਹਿੰਦੇ ਸੀ ਇਹ ਮਿਹਣੇ ਦਿੰਦੀ ਆ, ਤੁਸੀਂ ਮੇਰੀ ਕੀਤੀ ਹੈਲਪ ਮੈਨੂੰ ਮਿਹਣੇ ਦਿੱਤੇ, ਤੁਹਾਡੇ ਸਾਰਿਆਂ ਦੇ ਮੁੱਲ ਮੋੜ ਕੇ ਜਾਊਂਗੀ ਮਰਨ ਤੋਂ ਪਹਿਲਾਂ। ਜਿਹਨੇ ਮੇਰੀ ਇੰਨੀ ਵੀ ਹੈਲਪ ਕੀਤੀ ਉਹਨਾਂ ਤੋਂ ਵੀ ਮੁੱਲ ਮੋੜ ਕੇ ਜਾਊਂਗੀ। ਪਰ ਮੈਂ ਕਿਸੇ ਤੋਂ ਗੱਲ ਨਹੀਂ ਕਹਾਉਂਦੀ ਵੀਰੇ। ਜੱਗ 'ਤੇ ਆਈ ਹਾਂ, ਵਾਹਿਗੁਰੂ ਨੇ ਭੇਜੀ ਹਾਂ, ਜਨਮ ਦਿੱਤਾ ਉਹਨੇ ਮੈਨੂੰ, ਜ਼ਿੰਦਗੀ 'ਚ ਮੇਨ ਦੋ ਪਿਆਰ ਹੁੰਦੇ ਆ ਨਾ। ਮੈਥੋਂ ਲੋਕਾਂ ਵਾਂਗੂ ਵੀਰੇ ਗੱਪ ਸੜੱਪ ਨਹੀਂ ਵੱਜਦੀ, ਇਸੇ ਕਰਕੇ ਹੀ ਬਸ ਮੇਰੇ ਸਿਰ ਚੜ੍ਹ ਜਾਂਦੇ ਆ ਲੋਕ। ਜੱਗ 'ਤੇ ਆਈ ਹਾਂ, ਮੇਨ ਦੋ ਪਿਆਰ ਹੁੰਦੇ ਆ, ਮਾਂ ਦਾ ਅਤੇ ਘਰ ਵਾਲੇ ਦਾ, ਦੋਨੇ ਮੈਨੂੰ ਮਿਲੇ ਨਹੀਂ। ਕੋਈ ਚੱਕਰ ਨਹੀਂ, ਨਹੀਂ ਮਿਲੇ ਤਾਂ ਨਾ ਮਿਲਣ, ਠੀਕ ਹੈ। ਮੈਨੂੰ ਕੋਈ ਇਸ ਇਸ ਚੀਜ਼ ਦੀ ਸ਼ਰਮ ਨਹੀਂ ਮਹਿਸੂਸ ਹੁੰਦੀ ਵੀ ਮੈਂ ਤੁਹਾਡੇ ਨਾਲ ਇਹ ਗੱਲਾਂ ਕਰ ਰਹੀ ਹਾਂ। ਸ਼ਰਮ ਸ਼ਰਮ 'ਚ ਲੋਕੀ ਮਰ ਜਾਂਦੇ ਆ, ਜਾਨਾਂ ਦੇ ਜਾਂਦੇ, ਪਰ ਮੈਂ ਉਹਨਾਂ 'ਚੋਂ ਨਹੀਂ, ਮੈਂ ਬੁਜ਼ਦਿਲਾਂ 'ਚੋਂ ਨਹੀਂ, ਮੈਂ ਬੁਜ਼ਦਿਲਾਂ 'ਚੋਂ ਨਹੀਂ ਵੀਰੇ ਵੀ ਮੈਂ ਸ਼ਰਮ ਸ਼ਰਮ 'ਚ ਲੁਕੋ ਰੱਖ ਕੇ ਆਪਣੀ ਜ਼ਿੰਦਗੀ ਨੂੰ ਤਕਲੀਫ ਦਊਂ, ਕਦੇ ਵੀ ਨਹੀਂ ਦਿੰਦੀ। ਜਿਹੜੇ ਮੇਰੇ ਅੱਜ ਨਹੀਂ ਨਾ ਨਾਲ ਖੜ੍ਹੇ ਵੀਰੇ, ਕੱਲ੍ਹ ਨੂੰ ਮੇਰੇ ਸੁੱਖ 'ਚ ਵੀ ਮੇਰੇ ਨਾਲ ਨਹੀਂ ਹੋਣਗੇ, ਨਹੀਂ ਹੋਣਗੇ, ਚਾਹੇ ਉਹ ਮੇਰੇ ਕਿੱਡੇ ਵੀ ਨਜ਼ਦੀਕ ਸੀ ਜਾਂ ਹੈਗੇ ਆ। ਜੋ ਮੇਰੇ ਦੁੱਖ 'ਚ ਨਹੀਂ ਨਾ ਖੜ੍ਹਾ, ਉਹ ਮੇਰੇ ਸੁੱਖ 'ਚ ਮੇਰੇ ਨਾਲ ਨਹੀਂ ਹੋਊਗਾ। ਅੱਜ ਤੋਂ ਮੈਂ ਆਪਣੇ ਆਪ ਨਾਲ ਪ੍ਰਣ ਕੀਤਾ, ਇੰਨੀ ਮਿਹਨਤ ਕਰੂੰ, ਇੰਨੀ ਮਿਹਨਤ ਕਰੂੰ ਵੀ ਪਾਸਾ ਪਲਟ ਕੇ ਰੱਖ ਦੂੰ। ਪਰ ਜਿਨ੍ਹਾਂ ਨੇ ਮੇਰੇ ਨਾਲ ਫਰੋਡ ਕੀਤੇ ਆ ਨਾ, ਇਕੱਲੇ ਇਕੱਲੇ ਨੂੰ ਅਹਿਸਾਸ ਕਰਾ ਦੂੰ। ਜਿਨ੍ਹਾਂ ਨੂੰ ਮੈਂ ਬੋਝ ਲੱਗਦੀ ਸੀ ਨਾ, ਮੇਰੀਆਂ ਬਿਮਾਰੀਆਂ ਕਰਕੇ ਮੇਰੇ ਨਾਲ ਧੋਖੇ ਕੀਤੇ, ਬਹਿਬਤਾਂ ਕੀਤੀਆਂ, ਹੈ ਨਾ, ਮਰਨ ਤੋਂ ਪਹਿਲਾਂ ਉਹਨਾਂ ਨੂੰ ਅਹਿਸਾਸ ਕਰਵਾ ਦੂੰ। ਜਿਨ੍ਹਾਂ ਨੇ ਮੇਰੀ ਰਿਸਪੈਕਟ ਨਹੀਂ ਕੀਤੀ, ਅੱਜ ਤੋਂ ਬਾਅਦ ਵੀ ਉਹਨਾਂ ਦੀ ਮੈਂ ਵੀ ਨਹੀਂ ਕਰਦੀ। ਜਿਨ੍ਹਾਂ ਨੇ ਮੇਰੇ ਨਾਲ ਧੋਖੇ ਕੀਤੇ ਆ, ਉਹਨਾਂ ਨੂੰ ਹੁਣ ਮੈਂ ਵੀ ਨਹੀਂ ਬਖਸ਼ਦੀ। ਮੈਂ ਇਸ ਪੱਥਰ ਬਣਨਾ ਨਹੀਂ ਚਾਹੁੰਦੀ, ਪਰ ਮੈਂ ਜੁਲਾਈ ਦੇ ਅੱਜ ਤਿੰਨ ਤਰੀਕ ਆ, ਮੈਂ ਤਿੰਨ ਤਰੀਕ 'ਚ ਤਿੰਨ ਤਰੀਕ 'ਚ ਪੱਥਰ ਬਣ ਗਈ ਵੀਰੇ। ਮੇਰੀ ਵੀਡੀਓ ਇੰਨੀ ਵੱਡੀ ਹੋ ਗਈ, ਗੱਲਾਂ ਕਰਨ ਨੂੰ ਮੇਰਾ ਬਹੁਤ ਜੀਅ ਕਰਦਾ, ਕਿਉਂਕਿ ਦਰਦ ਝੱਲਣੇ ਬਹੁਤ ਔਖੇ ਆ ਵੀਰੇ, ਜਦੋਂ ਤੁਹਾਨੂੰ ਕੋਈ ਅਣਹੋਈਆਂ ਗੱਲਾਂ ਕਹਿੰਦਾ। ਇੱਕ ਤਾਂ ਤੁਹਾਡੇ ਨਾਲ ਲੋਕ ਫਰੋਡ ਕਰਦੇ ਆ, ਦੂਜਾ ਤੁਹਾਡੇ 'ਤੇ ਹੈਵੀ ਹੁੰਦੇ ਆ। ਇਹੋ ਜਿਹੇ ਘਟੀਆ ਇਨਸਾਨ ਵੀ ਇਸ ਦੁਨੀਆ 'ਤੇ ਹੈਗੇ ਆ। ਮੇਰੀ ਜੰਗ ਹੈ ਜ਼ਿੰਦਗੀ ਦੀ, ਮੈਂ ਲੜਨੀ ਹੈ, ਇਕੱਲੀ ਨੇ ਲੜਨੀ ਹੈ। ਮੈਨੂੰ ਕਿਸੇ ਦੇ ਸਹਾਰੇ ਦੀ ਅੱਜ ਤੋਂ ਬਾਅਦ ਲੋੜ ਨਹੀਂ ਅਤੇ ਨਾ ਮੈਂ ਸਹਾਰਾ ਕਿਸੇ ਨੂੰ ਤੱਕਣਾ। ਮੈਂ ਜੋ ਕਰਨਾ ਅੱਜ ਤੋਂ ਬਾਅਦ ਇਕੱਲੀ ਨੇ ਕਰਨਾ ਹੈ, ਠੀਕ ਹੈ। ਮਰਨ ਤੋਂ ਪਹਿਲਾਂ ਬੋਲਤੀ ਬੰਦ ਕਰਕੇ ਜਾਊਂਗੀ। ਵੀਡੀਓ ਤੁਸੀਂ ਵੀ ਦੇਖੋਗੇ ਮੇਰੀ, ਜਿਨ੍ਹਾਂ ਨੇ ਮੇਰੇ ਨਾਲ ਫਰੋਡ ਕੀਤਾ, ਮੇਰੀ ਮੇਰੀ ਆਤਮਾ 'ਤੇ ਸੱਟ ਮਾਰੀ ਹੈ, ਮੇਰੀ ਆਤਮਾ ਨੂੰ ਜਗਾਇਆ, ਬਾਰ ਬਾਰ ਸੱਟਾਂ ਮਾਰਦੇ ਹੋ ਨਾ, ਮਰਨ ਤੋਂ ਪਹਿਲਾਂ ਤੁਹਾਨੂੰ ਦੱਸ ਕੇ ਜਾਊ ਵੀ ਮੈਂ ਵੀ ਜੱਗ 'ਤੇ ਆਈ ਸੀ, ਠੀਕ ਹੈ। ਜਿਨ੍ਹਾਂ ਨੇ ਮੇਰੇ ਨਾਲ ਧੋਖੇ ਕੀਤੇ ਨਾ ਵੀਰੇ, ਇੱਕ ਗੱਲ, ਮੈਂ ਤੁਹਾਡੇ ਨਾਲ ਤਾਂ ਜੁੜੀ ਰਹਿਣਾ ਜਿੰਨਾ ਚਿਰ ਮੇਰੇ 'ਚ ਆਖਰੀ ਸਾਹ ਹੋਊਗਾ। ਮੈਂ YouTube ਨਾਲ ਤਾਂ ਜੁੜੀ ਰਹਿਣਾ, ਜਿੱਦਣ ਮੇਰਾ ਸਾਹ ਦੁਨੀਆ ਤੋਂ ਮੁੱਕ ਗਿਆ, ਉੱਦਣ ਮੈਨੂੰ ਕੋਈ ਪਰਵਾਹ ਨਹੀਂ, ਠੀਕ ਆ। ਦੱਸ ਕੇ ਜਾਊਂਗਾ ਲੋਕਾਂ ਨੂੰ, ਜਿਨ੍ਹਾਂ ਨੇ ਅੱਜ ਮੇਰੀ ਬੇਕਦਰੀ ਕੀਤੀ ਆ ਨਾ, ਉਹ ਵੀ ਇੱਕ ਦਿਨ ਤਰਸਣਗੇ ਮੈਨੂੰ ਮਿਲਣ ਨੂੰ, ਕਿਉਂਕਿ ਵਾਹਿਗੁਰੂ ਨੇ, ਠੀਕ ਹੈ, ਇਹ ਤੋਂ ਪਹਿਲਾਂ ਮੇਰਾ ਸਮਾਂ ਮਾੜਾ ਚੱਲਿਆ, ਮੈਂ ਪੰਤਾਲੀ ਸਾਲ ਦੁੱਖਾਂ 'ਚ ਕੱਟੇ ਆ। ਚੱਲ ਜੇ ਮੇਰੀ ਸੱਠ ਦੀ ਵੀ ਉਮਰ ਹੋਈ ਨਾ, ਅਤੇ ਪੰਦਰਾਂ ਸਾਲ ਮੈਨੂੰ ਵਾਹਿਗੁਰੂ ਨੇ ਸੁੱਖ ਦੇਣਾ, ਉਹ ਪੰਦਰਾਂ ਸਾਲ 'ਚ ਮੈਂ ਉਹਨਾਂ ਨੂੰ ਦੱਸੂ ਜਿਨ੍ਹਾਂ ਨੇ ਮੈਨੂੰ ਰੋਲਿਆ, ਮੇਰੀ ਜ਼ਿੰਦਗੀ 'ਚ ਮੈਨੂੰ ਇਕੱਲਾ ਛੱਡਿਆ, ਇਕੱਲਾ ਕੱਢਿਆ ਨੇ ਮੈਨੂੰ, ਦੇਖੂ ਉਹਨਾਂ ਨੂੰ ਵੀ। ਅੱਜ ਮੈਂ ਵੀਡੀਓ 'ਚ ਸ਼ਰੇਆਮ ਕਹਿੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਤਕਲੀਫਾਂ ਦਿੱਤੀਆਂ, ਸਭ ਨੂੰ ਦੇਖੋ।
ਤੁਸੀਂ ਮੈਨੂੰ ਨੀਚਾ ਸਿੱਟਿਆ ਸੀ ਨਾ, ਮੈਂ ਰੱਬ ਨੂੰ ਮੰਨਦੀ ਹਾਂ, ਰੱਬ ਨੇ ਮੈਨੂੰ ਉੱਚਾ ਚੱਕਣਾ। ਮੇਰੀਆਂ ਬਿਮਾਰੀਆਂ ਕਰਕੇ ਮੈਨੂੰ ਛੱਡਿਆ ਨਾ। ਯਾਦ ਰੱਖੋ, ਇਹ ਵਕਤ ਤੁਹਾਡੇ 'ਤੇ ਵੀ ਆ ਸਕਦਾ। ਬਿਮਾਰੀ ਅਤੇ ਮੁਕੱਦਮਾ ਕਿਸੇ ਦੇ ਵੱਸ ਨਹੀਂ ਹੁੰਦਾ। ਮੈਂ ਸਭ ਮਿਹਣੇ ਲੈ ਲਏ ਲੋਕਾਂ ਤੋਂ, ਪੁਰਾਣੇ ਦਰਦ ਵੀ ਮੇਰੇ ਲੋਕਾਂ ਨੇ ਛੇੜੇ। ਮੈਨੂੰ ਗੁੱਸੇ 'ਚ ਰੋਣ ਆਉਂਦਾ, ਇਹ ਨਾ ਸੋਚਿਓ ਮੈਂ ਵੀਕ ਆ। ਮੈਂ ਵੀਕ ਹੁੰਦੀ ਵੀਡੀਓ ਨਹੀਂ ਸੀ ਪਾਉਂਦੀ, ਪਰ ਮੈਂ ਤੁਹਾਨੂੰ ਦੱਸਿਆ ਵੀਰੇ ਵੀ ਅੱਜ ਮੈਂ ਇੰਨੀ ਕੁ ਸਟਰੋਂਗ ਹੋ ਚੁੱਕੀ ਹਾਂ ਵੀ ਮੈਂ ਉਹ ਲੋਕਾਂ ਨੂੰ ਵੀ ਹੁਣ ਲਾਈਨ 'ਚ ਲਾਊਂ ਜਿਨ੍ਹਾਂ ਨੂੰ ਮੈਂ ਦਿਲੋਂ ਜ਼ਿਆਦਾ ਰਿਸਪੈਕਟ ਦਿੱਤੀ ਸੀ ਅਤੇ ਉਹਨਾਂ ਨੇ ਮੈਨੂੰ ਇਕੱਲੇ ਕੱਢਿਆ, ਇਕੱਲੇ ਛੱਡਿਆ, ਛੱਡਿਆ ਵੀ ਇਕੱਲੇ ਵੀ ਉਸ ਮੋੜ 'ਤੇ, ਉਸ ਮੋੜ 'ਤੇ ਮੈਨੂੰ ਇਕੱਲਾ ਕੱਢਿਆ ਅਤੇ ਛੱਡਿਆ, ਜਿਸ ਮੋੜ 'ਤੇ ਬੰਦਾ ਜਦੋਂ ਚਾਲੀ ਤੋਂ ਟੱਪ ਜਾਂਦਾ, ਉਹ ਸਹਾਰਾ ਭਾਲਣ ਲੱਗ ਜਾਂਦਾ, ਉਹਨੂੰ ਆਂਦਾ ਵੀ ਮੇਰਾ ਸਹਾਰਾ ਹੋਵੇ। ਪਰ ਨਹੀਂ, ਇਹ ਦੁਨੀਆ ਗੰਦੀ ਹੈ, ਇੰਨੀ ਕੁ ਗੰਦੀ ਆ, ਤੁਹਾਡੇ ਜਜ਼ਬਾਤਾਂ ਨਾਲ ਖੇਡਦੀ ਆ। ਕੋਈ ਨਹੀਂ ਤੁਹਾਡਾ ਇੱਥੇ, ਭੁਲੇਖੇ 'ਚ ਰਹਿੰਦੇ ਹੋ ਤੁਸੀਂ। ਐਸ ਦਿਲ 'ਚ ਕਿਸੇ ਨੂੰ ਨਾ ਜਗ੍ਹਾ ਅਤੇ ਇੱਜ਼ਤ ਨਾ ਦਿਓ। ਜਿਹਨੂੰ ਇੱਜ਼ਤ ਦਿਓਗੇ, ਉਹੀ ਤੁਹਾਨੂੰ ਨੀਚਾ ਸਿੱਟੂਗਾ। ਸੋ ਮੇਰੀ ਵੀਡੀਓ ਲੰਬੀ ਹੋ ਗਈ, ਅਗਲੀ ਵੀਡੀਓ 'ਚ ਮਿਲੂੰ ਵੀਰੇ। ਮੇਰੇ ਚਾਹੇ ਦਸ ਸਾਲ ਰਹਿ ਗਏ ਜ਼ਿੰਦਗੀ ਦੇ, ਚਾਹੇ ਪੰਦਰਾਂ ਰਹਿ ਗਏ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਕਹਿਣੀ ਹੈ ਵੀ ਜਿਨ੍ਹਾਂ ਨੇ ਮੈਨੂੰ ਰੋਲਿਆ, ਮੈਂ ਬਖਸ਼ਦੀ ਨਹੀਂ ਕਿਸੇ ਨੂੰ ਵੀ। ਅਰਦਾਸ ਹੀ ਮੇਰੀ ਵਾਹਿਗੁਰੂ ਅੱਗੇ ਇਹ ਹੋਊਗੀ ਵੀ ਉਹ ਵਾਹਿਗੁਰੂ, ਉਹ ਲੋਕ ਆਪਣੇ ਆਪ ਸਮਝਣਗੇ ਜਿਨ੍ਹਾਂ ਨੇ ਮੈਨੂੰ ਰੋਲਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਨਹੀਂ ਰੁਲਦੀ, ਮੈਂ ਬਹੁਤ ਸਟਰੋਂਗ ਹੈ। ਮੈਂ ਐਡੇ ਐਡੇ ਦਰਦ ਜਦੋਂ ਕੱਟ ਸਕਦੀ ਹਾਂ ਨਾ, ਝੱਲ ਸਕਦੀ ਹਾਂ, ਇਹ ਤਾਂ ਚੀਜ਼ਾਂ ਹੀ ਕੁਛ ਨਹੀਂ, ਮੈਂ ਸਭ ਕੁਛ ਝੱਲਿਆ ਜ਼ਿੰਦਗੀ 'ਚ। ਸੋ ਵੀਡੀਓ 'ਚ ਵੀਰੇ ਵੀ ਕੁਛ ਗਲਤ ਬੋਲਿਆ ਗਿਆ ਹੋਵੇ, ਕੁਛ ਗਲਤ ਕਿਹਾ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ। ਆਪਣਾ ਖਿਆਲ ਰੱਖੋ, ਕਿਸੇ 'ਤੇ ਵਿਸ਼ਵਾਸ ਨਾ ਕਰੋ ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।